ਖਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦਾ ਪਿੰਡ ਸਿੰਘਪੁਰ ਜੱਟਾਂ ਦੇ ਇੱਕ ਗਰੀਬ ਕਿਸਾਨ ਦੀ ਖੇਤਾ ਵਿੱਚ ਚਾਰਾ ਕੱਟਦੇ ਸਮੇਂ ਕਰੰਟ ਲੱਗਨ ਕਰਨ ਮੌਤ ਹੋ ਗਈ। ਮ੍ਰਿਤਕ ਕਿਸਾਨ ਮੱਖਣ ਸਿੰਘ ਚਾਰਤੀਆਂ ਦਾ ਪਿਤਾ ਸੀ। ਸਰਕਾਰ ਦੇ ਪੰਜਾਬ ਸਰਕਾਰ ਤੋਂ ਮੰਗ ਸਾਹਿਬ ਸਾਡੀ ਹੋਈ ਹੈ ਕਿ ਪੱਠਿਆਂ ਨੂੰ ਗੇਨ ਨੇ ਤੇ ਜੜਜੜ ਬੰਦੇ ਨੇ ਤੇ ਪੱਠਿਆਂ ਨੂੰ ਗੇਨ ਤਾਂ 30% ਜੀ ਬਗੀ ਹੈ। 60% ਕਰਕੇ ਪਿੰਡ ਜਿਹੜੇ ਵੜੇ ਨਗਲੀ ਹੈ ਉਹਨਾਂ ਦਾ ਦੇਖਭਾਲ ਨਹੀਂ ਕੀਤੀ ਤੇ ਸ਼ਾਨਕ ਤਾਂ ਟੱਚ ਹੋਈ ਰਣ ਤੇ ਇਹਨਾਂ ਦੀ ਦਿੱਕਤ ਉਹ ਜਿੱਥੇ ਗਰੀਬ ਪਰਿਵਾਰ ਚਾਰ ਬੇਟੀਆਂ ਨੇ ਘਰ ਦੀ ਮੰਦੀ ਹਾਲਤ ਟਾਉਣ ਆ ਇਹਨਾਂ ਦੀ ਜੋ ਸਰਕਾਰ ਨੂੰ ਮੰਨਦੀ ਹੈ ਸਾਡੀ ਖੁਫਾਸੀ ਹੋਈ ਹੈ ਸਰਕਾਰ ਅੱਗੇ ਜੋ ਮੰਨਦੀ ਕਰ ਰਹੀ ਕੋਈ ਕੀਤੀ ਜਾਵੇ ਤੇ ਉਹ ਇਹਨਾਂ ਨੂੰ ਮੰਨਦਾ ਮਾਫੀਆ ਉਹ ਵੀ ਲੋੜ ਤੋਂ ਵੱਧ ਦਿੱਤਾ ਜਾਂਦਾ ਭਾਈ ਜਿਹੜਾ ਐਕਸੀਡੈਂਟ ਹੋਇਆ ਕਿਸਾਨ ਦੀ ਮੌਤ ਹੋਈ ਹੈ ਕੀ ਹੋਇਆ ਸੀ ਪੂਰਾ ਮਾਮਲਾ ਪਾਜੀ ਆਪਣੇ ਮੱਖਣ ਸਿੰਘ ਉਹਨੇ ਸਵੇਰੇ 9:10 ਵਜੇ ਨਾਲ ਪੱਠੇ ਲੈਣ ਗਏ ਨੇ ਤੇ ਜਿਸ ਜਗ੍ਹਾ ਤੇ ਪੱਠੇ ਲੈਣ ਗਏ ਨੇ ਉਸ ਜਗ੍ਹਾ ਦੇ ਵਿੱਚ ਕਮਾਦ ਦੇ ਵਿੱਚ ਬਿਜਲੀ ਦੀਆਂ ਤਾਰਾਂ ਟੁੱਟ ਕੇ ਜ਼ਮੀਨ ਨਾਲ ਟਕਰਾਈਆਂ ਹੋਈਆਂ ਸਨ ਔਰ ਇਹ ਪੱਠੇ ਵੱਢ ਕੇ ਜਦੋਂ ਉੱਥੋਂ ਦੁਰੇ ਨੇ ਇਹ ਇਹਨਾਂ ਦੇ ਉਹ ਲੱਤ ਨੂੰ ਜਿਹੜੀ ਹੈ ਉਸ ਤਾਰ ਟਕਰਾ ਗਈ ਹੈ ਜਿਹਦੇ ਕਰਕੇ ਇਹ ਉਹਨਾਂ ਨੇ ਕੋਈ ਜਦੋਂ ਜੈਦ ਉੱਥੇ ਕੀਤੀ ਛਡਾਉਣ ਦੀ ਪਰ ਨਹੀਂ ਇਹ ਉਸਤਾਰ ਦੇ ਉੱਤੇ ਕਿਤੇ ਉੱਥੇ ਹੀ ਡਿੱਗ ਪਏ ਨੇ ਜਿਹਦੇ ਕਰਕੇ ਇਹ ਏਡਾ ਵੱਡਾ ਹਾਦਸਾ ਵਾਪਰ ਗਿਆ ਸੋ ਇਹ ਉਸਤਾਰ ਬਿਜਲੀ ਦੀ ਤਾਰ ਕਰਕੇ ਹੀ ਸਾਰਾ ਜਿਹੜਾ ਇਹ ਕਰੰਟ ਲੱਗਾ ਹੈ ਸਰ ਇੱਕ ਕੌਣ-ਕੌਣ ਹੈ ਪਰਿਵਾਰ ਵਿੱਚ ਪਰਿਵਾਰ ਦੇ ਵਿੱਚ ਜੀ ਚਾਰ ਬੇਟੀਆਂ ਨੇ ਇੱਕ ਬੇਟਾ ਹੈ ਉਹ ਵੀ ਅਨਮੈਰਿਡ ਹੈ ਤੇ ਬੇਟੀਆਂ ਵੀ ਦੋ ਅਨਮੈਰਿਡ ਨੇ ਤੇ ਇਹੋ ਹੀ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਸੀ ਤੇ ਜਿਹਦੇ ਕਰਕੇ ਇਹ ਪਰਿਵਾਰ ਨੂੰ ਬੜਾ ਵੱਡਾ ਘਾਟਾ ਪਿਆ ਸੋ ਇਹ ਇੱਕ ਬੜੀ ਵੱਡੀ ਟ੍ਰੈਜਡੀ ਹੈ ਸਾਨੂੰ ਕੁਝ ਕਹ ਲਓ ਕਿ ਕੁਝ ਨਲਾਕੀਆਂ ਵੀ ਨੇ ਜੋ ਇਦਾਂ ਤਾਰਾਂ ਜਿਹੜੀਆਂ ਥੱਲੇ ਡਿੱਗ ਪੈਂਦੀਆਂ ਨੇ ਇਸ ਮਹਿਕਮੇ ਨੂੰ ਵੀ ਥੋੜਾ ਟਾਈਮ ਸਿਰ ਇਹਨਾਂ ਦੇ ਵੱਲ ਗੌਰ ਕਰਨੀ ਚਾਹੀਦੀ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਸਾਡੀ ਇਹੋ ਹੀ ਮੰਗ ਹੈ ਕਿ ਮਾਤੜ ਪਰਿਵਾਰ ਹੈ ਗਰੀਬ ਪਰਿਵਾਰ ਹੈ ਸਹਾਰਾ ਕੋਈ ਨਹੀਂ ਰਿਹਾ ਸੋ ਜੋ ਬੰਦਰਾ ਮੁਆਵਜ਼ਾ ਜੋ ਸਰਕਾਰ ਵੱਲੋਂ ਕਿਸਾਨਾਂ ਲਈ ਰੱਖਿਆ ਗਿਆ ਮਜ਼ਦੂਰਾਂ ਲਈ ਰੱਖ ਪੰਜਾਬ ਸਾਹਿਬ ਜਿਹੜਾ ਹੋਇਆ ਪੂਰਾ ਮਾਮਲਾ ਕਿਸ ਤਰ੍ਹਾਂ ਹੋਇਆ ਔਰ ਕੀ ਮੰਗ ਸਰਕਾਰ ਤੋਂ ਕਰਦੇ ਤੁਸੀਂ ਦੇਖੋ ਜਿਹੜਾ ਹੈ ਹਾਲਾਤ ਹੋਇਆ ਬਹੁਤ ਮਾੜਾ ਹੈ ਦੇਖੋ ਪਰਿਵਾਰ ਵਿੱਚ ਕਮਾਉਣ ਵਾਲੇ ਇਕੱਲੇ ਹੀ ਸਨ ਅਜੀ ਅਜੀਤ ਗੇਟਾ ਵੀ ਅੰਮਰਡੇ ਕੁਬੀ ਦਾ ਟੱਪਾ ਕਰਦਾ ਤੇ ਇਹ ਵੀ ਆਪਣਾ ਬੱਚਿਆਂ ਦਾ ਜੇ ਚਾਰ ਧੀਆ ਨੇ ਉਹਨਾਂ ਦੀਆਂ ਤੇ ਇੱਕ ਬੇਟਾ ਇਸ ਕਰਕੇ ਉਹ ਖੇਤਾਂ 'ਚ ਗਏ ਨੇ ਉੱਥੇ ਤਾਰ ਖੰਭੇ ਤੋਂ ਡਿੱਗੀ ਉਹਦੇ ਨਾਲ ਉਹਨਾਂ ਦੇ ਮਤਲਬ ਲੱਤ ਨੂੰ ਗਰੰਟ ਲੱਗਾ ਤੇ ਉੱਥੇ ਹੀ ਉਹਨਾਂ ਦੀ ਡੈਥ ਹੋ ਗਈ ਗਰੰਟ ਨਾਲ ਤੇ ਇਸ ਕਰਕੇ ਅਸੀਂ ਤੇ ਸਰਕਾਰ ਕੋਲ ਇਹ ਮੰਗ ਕਰਦੇ ਆ ਤੇ ਗਰੀਬ ਪਰਿਵਾਰ ਜੋ ਮਜ਼ਦੂਰਾ ਕਿਸਾਨਾਂ ਵਾਸਤੇ ਸਰਕਾਰ ਨੂੰ ਜੋ ਵੀ ਵਾਤੋਂ ਦਾ ਸਾਡਾ ਮਿਲਦੀ ਇਸ ਪਰਿਵਾਰ ਨੂੰ ਦਿੱਤੀ ਜਾਵੇ ਤਾਂ ਜੋ ਪਾਲਣ ਪੋਸ਼ਣ ਬਾਅਦ ਚ ਜੋ ਬੱਚਿਆਂ ਦੀ ਮਾਤਾ ਉਹਨਾਂ ਦੀ ਘਰ ਦੀ ਮੱਖਣ ਸਿੰਘ ਦੀ ਉਹ ਇਸ ਕਰਕੇ ਉਹਨਾਂ ਦਾ ਪਾਲਣ ਪੋਸ਼ਣ ਜਾਂ ਸਾਡੀ ਉਹਨਾਂ ਦੀ ਵਿਆਹ ਕਰਨਾ ਤੇ ਉਹ ਵਧੀਆ ਤੰਗ ਨਾਲ ਕਰ ਸਕਣ ਸਾਡੀ ਸਰਕਾਰ ਨੂੰ ਇਹ ਵੀ